ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਬਾਬਿਓ? ਤੇ ਸਵੇਰ ਦੇ ਹੋ ਗਿਆ ਬਾਬਿਓ 5:30 ਤੇ ਹਲੇ ਪੂਰੀ ਤਰ੍ਹਾਂ ਦਿਨ ਵੀ ਨਹੀਂ ਚੜ੍ਹਿਆ, ਹਨੇਰਾ ਹਨੇਰਾ ਜਿਹਾ ਹੀ ਹੈ। ਤੇ ਚੱਲਦੇ ਆ ਬਾਬਿਓ ਅੱਜ ਆਪਾਂ ਬਾਜੀ ਤੇ, ਕਬੂਤਰ ਚੱਕ ਲਈਏ, ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਆ। ਬਾਕੀ ਕਬੂਤਰ ਫਿੱਟ ਹੈ ਆਪਣੇ, ਬਾਕੀ ਕਬੂਤਰ ਇਹ ਠੀਕ ਬੈਠੇ ਆ। ਇੱਧਰ ਵੀ ਬੱਚੇ ਬੁੱਚੇ ਸਾਰੇ ਓਕੇ ਆ ਕੰਮ, ਠੀਕ ਹੈ ਜੀ। ਇੱਕ ਇਹ ਬੈਠਾ ਉੱਪਰ। ਇੱਧਰੋਂ ਅੱਜ ਆਪਾਂ ਨੇ ਛੱਡਣੇ ਆ ਦੋ ਕਬੂਤਰ, ਚੱਕ ਲਈਏ ਤੇ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਹੈ ਜੀ। ਲੋ ਬਾਈ ਮਿੱਤਰੋ, ਇਹ ਹੈ ਕਬੂਤਰ ਜਿਹੜੇ ਆਪਾਂ ਨੇ ਅੱਜ ਬਾਜੀ ਛੱਡਣੇ ਆ ਦੋ, ਤੇ ਪਾਉਂਦੇ ਆ ਇਹਨਾਂ ਨੂੰ ਪਿੰਜਰੇ 'ਚ ਤੇ ਚੱਲਦੇ ਆ ਬਾਬੇ ਫਿਰ ਬਾਜੀ ਤੇ। ਤੇ ਹਾਂਜੀ ਬਾਈ ਮਿੱਤਰੋ, ਇੱਕ ਵਾਰ ਜਾ ਕੇ ਉੱਪਰ ਪੱਖਾ ਆਹ ਬੱਲਬ ਬੰਦ ਕਰ ਦਈਏ ਉੱਪਰ ਖੁੱਡਿਆਂ ਦੇ ਤੇ ਜਿੰਦੇ ਦਈਏ ਖੋਲ੍ਹ, ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਬੂਤਰ। ਲਾਈਟਾਂ ਕਰ ਦਈਏ ਬੰਦ, ਫਿਰ ਚੱਲਦੇ ਆ ਬਾਬੇ ਬਾਜੀ ਤੇ। ਇੱਕ ਖੁੱਡਾ ਦੇ ਆ ਖੋਲ੍ਹ ਕਿ ਇੱਧਰ ਕਬੂਤਰ ਨਿਗਾਹ ਮਾਰ ਲਈ ਇੱਕ ਵਾਰ, ਬੈਠੇ ਆ ਸਾਰੇ ਓਕੇ ਆ। ਤੇ ਹੁਣ ਦੂਸਰਾ ਖੁੱਡਾ ਵੀ ਖੋਲ੍ਹਦੇ ਆ, ਇੱਧਰ ਕੱਪੜਾ ਵੀ ਹਟਾਉਣਾ ਹੈ। ਲਓ ਜੀ, ਦੂਸਰਾ ਵੀ ਖੁੱਲ੍ਹ ਗਿਆ। ਤੇ ਬਾਕੀ ਆਪਾਂ ਤਾਕੀ ਨੂੰ ਪਿੱਛੇ ਰੰਗ ਮਾਰਤੇ ਸੀ, ਠੀਕ ਹੈ ਜੀ। ਬਾਕੀ ਇੱਧਰ ਵੀ ਕਬੂਤਰ ਆਪਣੇ ਠੀਕ ਹੈ। ਬੱਲਬ ਕਰ ਦਈਏ ਬੰਦ, ਬੈਠੇ ਰਹੂੰਗੇ। ਕੱਪੜਾ ਦਈਏ ਹਟਾ, ਰਾਤ ਬਹੁਤ ਜ਼ਿਆਦਾ ਹਨੇਰੀ ਸੀ, ਹਨੇਰੀ ਤੇ ਮੀਂਹ, ਤਾਂ ਕਰਕੇ ਕੱਪੜਾ ਲਾਇਆ ਤਾ। ਲਓ ਜੀ, ਹੁਣ ਚੱਲਦੇ ਆਂ ਬਾਬੇ ਸਿੱਧਾ ਪਿੰਜਰਾ ਚੱਕ ਕੇ ਬਾਜੀ ਤੇ। ਪਹਿਲਾਂ ਜਾਣਾ ਏ ਆਪਾਂ ਨੇ ਮਨਾਣੇ, ਮਨਾਣੇ ਦੇ ਵੀਰ ਨੂੰ ਚੱਕਣਾ ਏ, ਉਹਨੇ ਵੀ ਦੋ ਕਬੂਤਰ ਛੱਡਣੇ ਆ। ਤੇ ਫਿਰ ਚੱਲਦੇ ਆਂ ਆਪਾਂ ਵੀ ਸਿੱਧਾ ਚਨਾਲੋ। ਰਿੰਜ ਚੱਕ ਲਈ ਤੇ ਪਿੰਜਰਾ ਚੱਕ ਲਿਆ, ਜੋਟ ਚੱਕ ਲਈ ਹੈ। ਤੇ ਇੱਕ ਸਾਈਡ ਵੀਰ ਦੇ ਕਬੂਤਰ ਆ ਜਾਊਗੇ, ਇੱਕ ਸਾਈਡ ਆਪਣੇ ਹੈ। ਤੇ ਹੁਣ ਚੱਲਦੇ ਆਂ। ਮਿੱਤਰੋ, ਤੁਰ ਗਏ ਆ ਤੇ ਜੋਟ ਰੱਖ ਲਈ ਮੂਹਰੇ ਪੱਟਾਂ ਤੇ, ਤੇ ਹੁਣ ਚੱਲਦੇ ਆਂ ਜੀ ਸਿੱਧਾ ਮਨਾਣੇ ਤੇ ਤੁਹਾਨੂੰ ਦਿਖਾਉਂਦੇ ਆਂ। ਹਾਂਜੀ, ਲੋ ਬਈ ਮਿੱਤਰੋ, ਪਹੁੰਚ ਗਏ ਪਿੰਡ ਮਨਾਣੇ। ਇੱਧਰ ਆਪਣੇ ਕਬੂਤਰ, ਇੱਧਰ ਦੂਸਰੇ ਆ ਜਾਊਂਗੇ। ਠੀਕ ਹੈ ਜੀ, ਤੁਹਾਨੂੰ ਦਿਖਾ ਦਈਏ ਇੱਕ ਵਾਰ ਪਿੰਡ ਮਨਾਣਾ। ਇਹ ਖੁੱਡੇ ਹੈ ਤੇ ਇੱਧਰ ਇਹ ਹੈ। ਬਾਕੀ ਓਕੇ ਆ, ਨਿਕਲਦੇ ਆ ਬਾਬੇ ਹੁਣ ਉਰੇ ਤੇ ਥੋੜ੍ਹੀ ਦੇਰ ਤੱਕ, 5-10 ਮਿੰਟ ਤੱਕ ਚੱਲਦੇ ਆ ਬਾਬੇ। ਬਾਕੀ ਕੰਮ ਓਕੇ ਹੈ।
ਹਾਂ।
ਯਾਰ, ਉਹ ਚੰਡੀਗੜ੍ਹ ਵਾਲਾ ਕਿੱਥੇ ਆ?
ਇਹਦਾ ਵੀ ਨਵਾਂ ਲਾਇਆ ਸੋਨੀ। ਉਹ ਨਹੀਂ, ਇਹਦਾ ਵੀ ਨਵਾਂ ਰੰਗ ਲਾਇਆ।
ਲੋ ਬਈ ਮਿੱਤਰੋ, 39 ਕਬੂਤਰ ਛੁੱਟੇ ਹੋਏ ਆ ਪਿੰਡ ਚਨਾਲੋਂ, ਠੀਕ ਹੈ ਜੀ। ਕਬੂਤਰ ਹਵਾ ਨੇ ਚੱਕ ਵੀ ਦੇ, ਖਾਸੇ ਚੜ੍ਹ ਗਏ ਤੇ ਬਾਕੀ ਫਿਰਦੇ ਆ। 20 ਕੁ ਕਬੂਤਰ ਫਿਰਦੇ ਹੋਣਗੇ, 25, ਬਾਕੀ ਤੁਰ ਤਰ ਗਏ। ਤੇ ਟਾਈਮ ਲੱਗੂਗਾ 9:30 ਵਜੇ ਪਹਿਲਾ। ਤੇ ਤੁਹਾਨੂੰ ਦਿਖਾਉਂਦੇ ਆ ਕਿਹਦੇ ਕਿਹਦੇ ਲੱਗਦਾ। ਹਾਂਜੀ, ਲੋ ਬਈ ਮਿੱਤਰੋ, ਲੱਗਿਆ ਟਾਈਮ ਲੱਗਣਾ। ਆਪਣੇ ਦੋਹੇ ਕਬੂਤਰ ਕੱਟ ਗਏ ਬਾਬਿਓ, ਭੱਜ ਗਏ। ਦੋਹੇ ਕਬੂਤਰ ਭੱਜ ਗਏ ਜੀ ਆਪਣੇ। ਹਵਾ ਚੱਲਦੀ ਹੈ ਬਹੁਤ। ਲੋ ਬਈ ਮਿੱਤਰੋ, ਬੈਰੀ ਆ ਗਈ ਬਾਜੀ ਤੇ ਉਹ ਪੈਂਦੀ। ਮਾਹੌਲ ਬਣ ਗਿਆ ਪੂਰਾ। ਕਬੂਤਰ ਰਹੇ 15, ਤਿੱਖੀ ਨੇ ਮਾਹੌਲ ਗਰਮਾ ਤਿਆ। ਸਾਰੇ ਉੱਠ ਕੇ ਬੈਠ ਗਏ, ਸੀਟੀਆਂ ਕਰ ਲੀਆਂ ਕਾਇਮ। ਆ ਗਈ। ਆ ਗਈ। ਆ ਫਿਰਦੀ। ਮਾਹੌਲ ਬਣ ਗਿਆ ਪੂਰਾ। ਠਾਲ ਤੇ ਸਾਰੇ ਪਹਿਲਾਂ ਪੂਰੇ ਨੇ ਕੱਢਦੇ ਕਬੂਤਰ ਤੇ ਹੁਣ ਤਿੱਖੀ ਪੈਣ ਲੱਗ ਗਈ। ਆ ਫਿਰਦੀ। ਲੋ ਬਈ ਮਿੱਤਰੋ, ਆਪਣਾ ਕਬੂਤਰ ਪਹੁੰਚ ਗਏ ਆ ਘਰੇ ਤੇ ਔਰ ਛੇ ਕਬੂਤਰ ਰਹਿ ਗਏ। ਛੇਆਂ ਚ ਇਹਨਾਂ ਨੇ ਬਾਜੀ ਵੰਡ ਲਈ, ਨਾਮਾਂ ਤੇ ਚੱਲ ਰਹੀ ਹੈ। ਇੱਕ ਪਿੰਡ ਦਾ ਏ, ਚਾਰ ਬਾਹਰ ਦੇ ਆ, ਪੰਜ। ਠੀਕ ਹੈ ਜੀ, ਛੇਆਂ ਚ ਬਾਜੀ ਹੋ ਗਈ ਹੈ। ਟੋਟਲ 39 ਕਬੂਤਰ ਤੇ। ਦੇਖਦੇ ਆ ਕੀ ਬਣਦਾ। ਲੋ ਬਈ ਮਿੱਤਰੋ, ਕਬੂਤਰ ਆ ਗਏ ਆਪਣੇ ਘਰੇ। ਪੂਰੇ ਕਰਕੇ ਚੜ੍ਹਿਆ ਏ ਬਾਬਿਓ, ਘਰੇ ਆ ਗਏ ਤੇ ਆਪਾਂ ਵੀ ਘਰ ਆ ਗਏ। 6:30 ਹੋ ਗਏ ਐ। ਬਸ ਹੁਣ ਇਹਨਾਂ ਨੂੰ ਪਾਣੀ ਪੂਣੀ ਰੱਖ ਕੇ ਬਦਾਮ ਬਦੂਮ ਪਾ ਦਿੰਦੇ ਆ। ਤੇ ਬਸ ਹੁਣ ਬਾਬੇ ਹੁਣ ਨਹੀਂ ਛੱਡਣੇ, ਇਹ ਅੱਗੇ ਬਰੀਡਿੰਗ ਨੂੰ ਲਾ ਲਾਂਗੇ। ਤੇ ਬਾਕੀ ਮੌਸਮ ਵਧੀਆ ਏ। ਤੇ ਹੁਣ ਚੱਲਦੇ ਆ ਜੀ ਉੱਪਰ, ਦਾਣੇ ਪਾ ਦਈਏ ਕਬੂਤਰਾਂ ਨੂੰ, ਇਹਨਾਂ ਨੂੰ ਪਾਣੀ ਰੱਖ ਦਈਏ, ਫਿਰ ਉੱਪਰ ਵਾਲਿਆਂ ਨੂੰ ਦਾਣੇ ਪਾ ਦਿੰਦੇ ਆ। ਪਾਣੀ ਪਾ ਲਿਆ ਏ ਤੇ ਕਬੂਤਰ ਦੇਖੋ ਕਿਵੇਂ ਪਾਣੀ ਦੀ ਉਹ ਕਰਦੇ ਆ ਚੱਸ। ਪੀਣ ਦੋ ਇਹਨਾਂ ਨੂੰ ਰੱਜ ਕੇ, ਕੋਈ ਚੱਕਰ ਨਹੀਂ। ਬਸ ਓਏ, ਚਲੋ।
ਲੋ ਜੀ, ਬਾਕੀ ਖਿੱਚੇ ਤੋਂ ਫਿਰ ਪਿਲਾ ਦਾਂਗੇ, ਉਸ ਤੋਂ ਬਾਅਦ ਇਹਨਾਂ ਨੂੰ ਬਦਾਮ ਬਦੂਮ ਰੱਖ ਦਾਂਗੇ। ਫਿਲਹਾਲ ਉੱਪਰ ਚੱਲ ਕੇ ਦਾਣੇ ਪਾਈਏ, ਟਾਈਮ ਹੋ ਗਿਆ ਬਹੁਤ। ਚੱਲਦੇ ਆਂ ਹੁਣ ਉੱਪਰ। ਓ ਬਈ ਮਿੱਤਰੋ, ਇਹਨਾਂ ਨੂੰ ਰੱਖਦੇ ਹਾਂ ਹੁਣ ਪਾਣੀ, ਦੁਬਾਰੇ ਰੱਜ ਕੇ ਪੀ ਲੂੰਗੇ। ਇਸ ਤੋਂ ਬਾਅਦ ਪਾ ਦਾਂਗੇ ਇਹਨਾਂ ਨੂੰ ਬਦਾਮ, ਠੀਕ ਹੈ ਜੀ। ਤੇ ਹੁਣ ਚੱਲਦੇ ਆਂ ਜੀ ਉੱਪਰ, ਉੱਪਰ ਕਬੂਤਰਾਂ ਕੋਲੋਂ ਦਾਣੇ ਦੀ ਟਰੇਆਂ ਚੱਕ ਦਈਏ। ਹਾਂਜੀ, ਲੋ ਬਈ ਮਿੱਤਰੋ, ਤੇ ਉਧਰ ਕਬੂਤਰਾਂ ਨੇ ਦਾਣੇ ਖਾ ਲਏ ਐ। ਟਰੇਆਂ ਕੱਢ ਦਈਏ ਇਹਨਾਂ ਦੀਆਂ ਬਾਹਰ, ਜਿਹੜੇ ਥੋੜੇ ਦਾਣੇ ਬਚੇ ਤੇ ਝਾੜ ਦਿੰਦੇ ਆ। ਤੇ ਟਰੇਆਂ ਕੱਢ ਦਈਏ ਬਾਹਰ। ਇੱਧਰੋਂ ਤਾਂ ਕੱਢਤੀਆਂ ਟਰੇਆਂ ਬਾਬਿਓ, ਤੇ ਹੁਣ ਇੱਧਰੋਂ ਵੀ ਕੱਢ ਦਿੰਦੇ ਆ। ਹਵਾ ਚੱਲ ਪਈ ਦੁਬਾਰੇ। ਤੇ ਲੋ ਜੀ, ਇਹਨਾਂ ਨੇ ਤਾਂ ਖਾ ਲਏ ਦਾਣੇ। ਇਹਨਾਂ ਦੀ ਵੀ ਟਰੇ ਰੱਖ ਦਿੰਦੇ ਇੱਥੇ। ਤੇ ਠੀਕ ਹੈ ਵੀਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਤੇ ਹੁਣ ਇਹ ਕਬੂਤਰ ਉਡਾਏ ਕਰਾਂਗੇ, ਇਹਨੂੰ ਕੱਢਾਂਗੇ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।